ਜੈਕਾਰੇ ਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ, ਚੜ੍ਹਦੀ ਕਲਾ ਹੋ ਜਾਵੇ।
ਸਤਿ ਸ੍ਰੀ ਅਕਾਲ।
Kabir ਸੰਤ ਮੂਏ ਕਿਆ ਰੋਈਏ, ਜੋ ਆਪਣੇ ਗ੍ਰਹਿ ਜਾਏ, ਰੋਵੋ ਸਾਕਤ ਬਪੁਰੇ, ਜੋ ਹਾਟੇ ਹਾਟ ਬਕਾਏ।
ਕਹਿੰਦਾ ਸੰਤ ਮਰੇ ਕਿਆ ਰੋਈਏ, ਮੂਏ ਕਿਆ ਰੋਈਏ।
ਮੂਏ ਕਿਆ ਰੋਈਏ,
ਜੇ ਸੰਤ ਮਰ ਜਾਵੇ ਤਾਂ ਉਹਨੂੰ ਕੀ ਰੋਣਾ, ਉਹ ਤਾਂ ਆਪਣੇ ਘਰ ਨੂੰ ਜਾਂਦਾ।
ਜੋ ਆਪਣੇ ਗ੍ਰਹਿ ਜਾਏ।
ਇਹਦਾ ਮਤਲਬ ਇੱਥੇ ਘਰ ਨਹੀਂ ਹੈਗਾ, ਇੱਥੇ ਜਿੱਥੇ ਬਸੇ ਹੋਏ ਹੋ ਘਰ ਹੈ। ਸ਼ਹਿਰ ਵਸਾ ਲਏ ਘਰ ਹੈ, ਤੁਸੀਂ ਬਸਣਾ ਇੱਥੇ। ਸ਼ਹਿਰ ਵਸਾ ਲਏ, ਵਸੂ ਕੌਣ ਇੱਥੇ? ਜੇਲ੍ਹ 'ਚ ਵਸਣਾ ਚਾਹੁੰਦੇ ਨੇ, ਜੇਲ੍ਹਾਂ ਦੇ ਵਿੱਚ ਸ਼ਹਿਰ ਵਸਾਉਂਦੇ ਨੇ। ਮੁੜ ਮੁੜ ਇੱਥੇ ਹੀ ਵਸੋਗੇ ਫਿਰ ਆ ਕੇ, ਕਿ ਵਧੀਆ ਬਣਾਓਗੇ ਜਦ ਫਿਰ ਜੀ ਕਰੋਗੇ ਤੇ ਛੱਡ ਕੇ ਨਾ ਜਾਈਏ। ਹਾਂਜੀ।
ਰੋਵੋ ਸਾਕਤ
ਸਾਕਤ ਬਪੁਰੇ, ਸਾਕਤ ਵਾਸਤੇ ਰੋ, ਜੋ ਹਾਟੇ ਹਾਟ ਬਕਾਏ। ਸਾਕਤ ਉਹ ਆ ਜਿੱਥੇ ਉਹਦਾ ਹੀ ਸਵਾਰਥ ਪੂਰਾ ਹੋਵੇ, ਜਿਹੜੇ ਦੇਵੀ ਦੇਵਤੇ ਦੇ, ਜਿਹੜੇ ਧਰਮ ਦੇ, ਜਿਹੜੇ ਸੰਤ ਦੇ, ਤੋਂ ਉਹਦਾ ਸਵਾਰਥ ਪੂਰਾ ਹੋਇਆ। ਅੱਜ ਹਿੰਦੂ ਮੰਦਰ ਨੇ ਸਵਾਰਥ ਪੂਰਾ ਨਹੀਂ ਕੀਤਾ, ਚਲੋ ਮੈਂ ਕਬਰ ਤੇ ਚਲਾ ਜਾਂਦਾ, ਮੁਸਲਮਾਨ ਧਰਮ ਮੰਨ ਲੈਣਾ। ਸਵਾਰਥ ਪੂਰਾ ਹੋਣਾ ਚਾਹੀਦਾ। ਸਵਾਰਥ ਤੇ ਕੋਈ ਉਹਦਾ ਕੋਈ ਧਰਮ ਨਹੀਂ, ਸਵਾਰਥ ਤੇ ਧਰਮ ਹੈ। ਜਿਹਦਾ ਧਰਮ ਹੈ ਸਵਾਰਥ ਹੈ। ਜਿਹੜਾ ਧਰਮ ਅਰਥ ਹੈ ਨਾ, ਅਸਲ ਸਵਾਰਥੀ ਧਰਮ ਨੂੰ ਧਰਮ ਅਰਥ ਕਹਿੰਦੇ ਨੇ। ਜਿਹੜਾ ਧਰਮ ਸਵਾਰਥ ਪੂਰਾ ਕਰਦਾ ਉਹ ਧਰਮ ਅਰਥ ਹੈ। ਅਰਥ ਦਾ ਸਵਾਰਥ ਹੈ ਲਫ਼ਜ਼। ਅਰਥ ਮਤਲਬ ਸਵਾਰਥ, ਸਵਾਰਥ ਦਾ ਸ਼ਾਰਟ ਅਰਥ ਕਰਤਾ ਧਰਮ ਅਰਥ, ਸਵਾਰਥ ਪੂਰਾ ਕਰਨ ਵਾਲਾ ਧਰਮ। ਜਿਹਦਾ ਸਵਾਰਥ ਪੂਰਾ ਕਰਨ ਵਾਲਾ ਧਰਮ ਹੈ, ਉਹ ਹਾਟੇ ਹਾਟ ਬਕਾਏ। ਸੌਦਾ ਲੈਣ ਗਿਆ ਬਾਜ਼ਾਰ 'ਚ, ਜਿਹੜੀ ਦੁਕਾਨ ਤੋਂ ਮਿਲ ਜਾ ਉਹਨੂੰ ਕੀ ਫਰਕ ਹੈ? ਕਹਿੰਦਾ ਮੈਂ ਨੂਣ ਚਾਹੀਦਾ, ਚਾਹੀਦਾ ਨੂਣ ਪਾਕਿਸਤਾਨੀ। ਕਹਿੰਦਾ ਵੀ ਮੇਰੇ ਕੋਲ ਤਾਂ ਹੈ ਨਹੀਂ ਦੂਆ। ਕਹਿੰਦਾ ਨਹੀਂ ਵੀ ਪਾਕਿਸਤਾਨੀ ਚਾਹੀਦਾ, ਜਿੱਥੋਂ ਮਿਲੂ ਲੈ ਆਊਗਾ, ਜਿੱਥੋਂ ਜਿਹੜੀ ਦੁਕਾਨ ਤੋਂ ਮਿਲੂਗਾ ਨੂਣ ਉੱਥੋਂ ਹੀ ਲੈ ਕੇ ਆਊਗਾ ਨਾ, ਕੀ ਫਰਕ ਪੈ ਗਿਆ ਫਿਰ? ਜਿਹਨੇ ਸਵਾਰਥ ਪੂਰਾ ਕਰਨਾ ਉਹਨੂੰ ਦੁਕਾਨ ਕੋਈ ਹੋਵੇ ਤੇ ਸਵਾਰਥ ਪੂਰਾ ਕਰਨਾ ਉਹਨੇ ਆਪਣਾ। ਹਾਟੇ ਹਾਟ ਬਕਾਏ। ਹੁਣ ਉਹਦਾ ਕੋਈ ਇੱਕ ਨਿਸ਼ਚਿਤ Guru ਨਹੀਂ ਹੁੰਦਾ, ਇੱਕ ਨਿਸ਼ਚਿਤ ਧਰਮ ਨਹੀਂ ਹੁੰਦਾ ਸਵਾਰਥੀ ਦਾ। ਇਸ ਕਰਕੇ ਸਿੱਖ ਨੇ ਜਿਹੜੇ ਸਵਾਰਥੀ ਬਣਾਤੇ। ਹੁਣ ਕਹਿੰਦੇ ਨੇ ਇਹ ਕਬਰਾਂ ਤੇ ਜਾਂਦੇ ਨੇ ਜੀ, ਉਹ ਸ਼ਨੀਵਾਰ ਨੂੰ ਉਹ ਕਰਦੇ ਨੇ, ਇਹ ਜੋਤਸ਼ੀਆਂ ਦੇ ਜਾਂਦੇ ਨੇ ਜੀ, ਜਾਂ ਵਿਆਹ ਦੇ ਵਿੱਚ ਉਹ ਮਹੂਰਤ ਕਢਾਉਂਦੇ ਨੇ। ਉਹ ਤਾਂ ਕਢਾਉਣਗੇ ਹੀ, ਸਵਾਰਥੀ ਨੇ, ਕਿਉਂ ਨਾ ਕਢਾਉਣਗੇ? ਇਹ ਸਵਾਰਥੀ ਬਣਾਏ ਨੇ। ਉਹ ਜਦ ਧਰਮ ਅਰਥ ਕਾਮ ਮੋਖ ਪੜ੍ਹਾਤਾ ਉਹਨਾਂ ਨੂੰ ਤੁਸੀਂ, ਜੇ ਤੁਸੀਂ ਧਰਮ ਅਰਥ ਕਾਮ ਮੋਖ ਪੜ੍ਹਾਤਾ, ਧਰਮ ਦੇ ਨਾਲ ਸਵਾਰਥ ਜੋੜਤਾ, ਜਦ ਜਿੱਥੋਂ ਸਵਾਰਥ ਪੂਰਾ ਹੋ ਚਲੇ ਜਾਣਗੇ, ਜਾਂ ਤੁਸੀਂ ਪੂਰਾ ਕਰਕੇ ਦਿਓ ਉੱਥੇ ਅਰਦਾਸ ਕਰਕੇ ਆਪਣੀ। ਆਪੇ ਫਸ ਗਏ, ਪਤਾ ਹੈ ਫਸ ਗਏ ਅਸੀਂ, ਇਹਨਾਂ ਨੂੰ ਸਭ ਪਤਾ ਹੈ, ਹੁਣ ਸਭ ਪਤਾ ਲੱਗ ਗਿਆ। ਕਰਨ ਕੀ? ਹੁਣ ਇਹਨਾਂ ਨੇ ਧਰਮ ਛੱਡ ਕੇ ਨਸ਼ਿਆਂ ਵੱਲ ਨੂੰ ਪੈ ਗਏ। ਨਸ਼ਿਆਂ ਤੋਂ ਮੁਕਤ ਕਰਾਓ, ਨਸ਼ਿਆਂ ਤੋਂ ਮੁਕਤ ਕਰਾਓ, ਹੋਰੇ ਰੌਲਾ ਪਾ ਲਿਆ।
ਰੋਲ ਘਚੋਲਾ ਪਾਤਾ।
ਨਸ਼ਿਆਂ ਵੱਲ ਕਿਉਂ ਗਏ? ਸਵਾਲ ਤਾਂ ਇਹ ਸੀ, ਤੁਸੀਂ ਸੁੱਤੇ ਪਏ ਸੀ। ਜੇ ਧਰਮ ਦਾ ਪ੍ਰਚਾਰ ਹੁੰਦਾ, ਨਸ਼ਿਆਂ ਵੱਲ ਚਲੇ ਕਿਵੇਂ ਜਾਂਦੇ? ਸ਼ਾਤਰ ਆਦਮੀ ਨੇ ਸਾਰੇ। ਨਸ਼ੇ ਕਿਹਨੇ ਵੇਚੇ ਨੇ? ਕਿੱਥੋਂ ਆ ਗਏ? ਕਿਵੇਂ ਆ ਗਏ? ਉਹ ਵੀ ਆਪੇ ਨੇ। ਜਾਂ ਉਹ ਨਸ਼ਿਆਂ ਵਾਲੀ ਗੱਲ ਹੁੰਦੀ ਹੈ, ਫਿਰ ਆਪ ਮੂਹਰੇ ਨੇ। ਹਾਂਜੀ।
ਕਬੀਰ ਸੰਤ ਮੂਏ ਕਿਆ ਰੋਈਏ, ਜੋ ਆਪਣੇ ਗ੍ਰਹਿ ਜਾਏ, ਰੋਵੋ ਸਾਕਤ ਬਪਰੇ, ਜੋ ਹਾਟੇ ਹਾਟ ਬਿਕਾਏ।
ਰੋਵੋ ਸਾਕਤ ਬਪਰੇ ਜੋ ਹਾਟੇ ਹਾਟ ਬਕਾਏ। ਸਾਕਤ ਵਾਸਤੇ ਰੋਵੋ, ਰੋਂਦੀ ਹੈ ਦੁਨੀਆ। ਉਹ ਜਿਹਦੀਆਂ ਬਰਸੀਆਂ ਮਨਾਉਂਦੇ ਨੇ, ਸਾਕਤ ਨੇ ਉਹ, ਉਹ ਮਰੇ ਨੇ। ਸੰਤਾਂ ਦੀਆਂ ਬਰਸੀਆਂ ਨਹੀਂ ਮਨਾਈ ਦੀਆਂ ਹੁੰਦੀਆਂ। ਉਹ ਬਰਸੀਆਂ ਮਨਾਉਣਾ ਰੋਣਾ ਹੀ ਹੈ, ਹੋਰ ਕੀ ਕਰਨਾ? ਇੰਨੇ ਸਾਲ ਹੋ ਗਏ, ਹਰ ਸਾਲ ਜਿਹੜੇ ਬਰਸੀ ਮਨਾਉਂਦੇ ਰੋਣਾ ਹੀ ਹੈ। ਸਾਲ ਬਾਅਦ ਯਾਦ ਕਰਦੇ ਰੋਂਦੇ ਨੇ। ਜਿਹੜਾ ਮਰਿਆ ਹੀ ਨਹੀਂ, ਉਹਦਾ ਰੋਣਾ ਕੀ ਹੈ? ਜਿਹੜਾ ਕਹਿੰਦਾ ਕੌਣ ਕਹੇ ਸਤਿਗੁਰ ਮੋਇਓ, ਜੇ ਮਰਿਆ ਹੀ ਨਹੀਂ ਰੋਣਾ ਕਾਹਦਾ? ਜੇ ਤੁਹਾਨੂੰ ਨਹੀਂ ਦੀਂਹਦਾ ਤਾਂ ਮਰ ਗਿਆ। ਇਹ ਹਾਟੇ ਹਾਟ ਬਕਾਏ ਵਾਲੇ ਨੇ ਜਿਹੜੇ ਨਾ, ਉਹ ਜੋ ਅੱਖਾਂ ਨਾਲ ਦੇਖਦੇ ਨੇ ਉਹਨੂੰ ਸੱਚ ਮੰਨਦੇ ਨੇ।
ਕਬੀਰ ਜਿਸ ਮਰਨੇ ਤੇ ਜਗ ਡਰੇ, ਮੇਰੇ ਮਨ ਆਨੰਦ, ਮਰਨੇ ਹੀ ਤੇ ਪਾਈਏ ਪੂਰਨ ਪਰਮ ਆਨੰਦ।
ਕਬੀਰ ਜਿਸ ਮਰਨੇ ਤੇ ਜੱਗ ਡਰੇ, ਕਬੀਰ ਕਹਿੰਦਾ ਜਿਹੜੇ ਮਰਨੇ ਤੇ ਸੰਸਾਰ ਡਰਦਾ ਨਾ, ਆਸਾਰਾਮ ਵੀ ਡਰਦਾ ਉਹ ਤੇ, ਉਹ ਮਰਨੇ ਤੇ ਆਸਾਰਾਮ ਕਾਹਦੇ ਡਰੇ? ਉਹ ਤਾਂ ਪਹਿਲੇ ਮਰਿਆ ਹੁੰਦਾ। ਜਿਸ ਮਰਨੇ ਤੇ ਜੱਗ ਡਰੇ, ਦੇਖੋ ਦੋ ਕਿਸਮ ਦਾ ਮਰਨਾ ਹੋ ਗਿਆ, ਹੁਣ ਕਈ ਕਿਸਮ ਦਾ ਮਰਨਾ ਹੋ ਗਿਆ। ਇੱਕ ਮਰਨੇ ਤੇ ਸੰਸਾਰ ਡਰਦਾ, ਅਸਲ ਜਿਹੜੇ ਮਰਨੇ ਤੇ ਸੰਸਾਰ ਡਰਦਾ, ਮਰਨਾ ਹੈ ਹੀ ਨਹੀਂ। ਉਹ ਮਰਨਾ ਪ੍ਰਚਾਰਿਆ ਹੀ ਹੋਇਆ, ਮਰਨਾ ਨਹੀਂ ਹੈ ਉਹ। ਜਿਸ ਮਰਨੇ ਤੇ ਜੱਗ ਡਰੇ, ਮੇਰੇ ਮਨ ਆਨੰਦ।
ਮੇਰੇ ਮਨ ਆਨੰਦ,
ਉਹ ਆਨੰਦ ਕਾਹਦੇ? ਭਈ ਜਿਹੜਾ ਸੌਣਾ ਹੈ ਰਾਤ ਨੂੰ ਵਧੀਆ ਨੀਂਦ ਆਉਂਦੀ ਹੈ, ਉਹ ਮਰਨਾ। ਮੈਨੂੰ ਤਾਂ ਬੜਾ ਆਨੰਦ ਆਉਂਦਾ ਸੌਂ ਕੇ, ਉਹ ਤਾਂ ਰੋਜ਼ ਮਰੀਦਾ। ਜਦ ਗੂੜ੍ਹੀ ਨੀਂਦ ਆਉਂਦੀ ਹੈ ਸੌਂਦਾ, ਉਹੀ ਤਾਂ ਮਰਨਾ। ਇੱਕ ਦਿਨ ਸੋਵਣ ਹੋਏਗਾ, ਉਹਦਾ ਆਨੰਦ ਆਉਂਦਾ ਉਹਦੇ ਤਾਂ।
ਲਾਮੇ
ਐ ਉੱਠਦਾ ਜਦ ਸੁੱਤਾ ਪਿਆ, ਕਹਿੰਦਾ ਵੀ ਸਾਰਾ ਸਰੀਰ ਦਾ ਜਿਹੜੀ ਥਕਾਵਟ ਹੈ ਦੂਰ ਹੋ ਗਈ, ਬੜੀ ਨੀਂਦ ਆਈ।
ਉਹ ਤਾਂ ਉਹਦੇ ਨਾਲ ਤਾਂ ਆਨੰਦ ਆਇਆ ਨੀਂਦ ਦੇ ਵਿੱਚ ਤਾਂ। ਲੋਕ ਡਰਦੇ ਨੇ, ਸੌਣ ਤੇ ਕੋਈ ਨਹੀਂ ਡਰਦਾ, ਮਰਨ ਤੇ ਡਰਦੇ ਨੇ, ਸੌਣਾ ਹੀ ਮਰਨਾ। ਜੇ ਭਲਾ ਨਾ ਅੱਖ ਖੁੱਲਦੀ,
ਕਹਿੰਦੇ ਵੀ ਸਦਾ ਦੀ ਨੀਂਦ ਸੌਂ ਗਿਆ।
ਜੇ ਨਾ ਖੁੱਲਦੀ ਫਿਰ ਇਹ ਮਰਨੇ ਤੇ ਜੱਗ ਡਰਦਾ ਹੈ, ਸੌਣ ਤੇ ਮਰਨੇ ਤੇ ਜੱਗ ਡਰਦਾ ਹੈ। ਅਸਲ ਮਰਨੇ ਦਾ ਸੰਸਾਰ ਨੂੰ ਪਤਾ ਹੀ ਨਹੀਂ। ਜਿਸ ਮਰਨੇ ਤੇ ਜੱਗ ਡਰੇ, ਮੇਰੇ ਮਨ ਆਨੰਦ।
ਮਰਨੇ ਹੀ ਤੇ ਪਾਈਏ ਪੂਰਨ ਪਰਮ ਆਨੰਦ।
ਜਿਹੜਾ ਅਸਲੀ ਮਰਨਾ ਕਹਿ ਲੋ, ਜਿਹੜਾ ਅਸਲੀ ਮਰਨਾ ਹੈ ਉਹ ਤੇ ਜੇ ਉਹ ਮਰੇ, ਉਹ ਜੀਵਤਿਆਂ ਮਰੀਦਾ, ਜਿਉਂਦਾ ਹੀ ਮਰੀਦਾ, ਜਾਗਦਾ ਹੀ। ਉਹਦੇ ਨਾਲ ਤਾਂ ਸਗੋਂ ਜਾਗਦਾ ਹੈ, ਦੁਬਾਰਾ ਸੌਂਦਾ ਹੀ ਨਹੀਂ। ਸੁਪਨਾ ਜੀਵਨ ਹੈ, ਜਾਗਣਾ ਸਤ ਜੀਵਨ ਹੈ। ਸੁਪਨਾ ਜੀਵਨ ਹੈ, ਜਾਗਣਾ ਸਤ ਜੀਵਨ ਹੈ। ਜਾਗਦੇ ਰਹਿਣਾ, ਸਦਾ ਲਈ ਜਾਗਣਾ ਸਤ ਜੀਵਨ ਹੈ, ਔਰ ਸੌਣਾ ਮੌਤ ਹੈ। ਬਿਨਾਂ ਸੁਪਨੇ ਤੋਂ ਜਿਹੜੀ ਨੀਂਦ ਹੈ ਉਹ ਮੌਤ ਹੈ। ਜਿਹੜਾ ਸੁਪਨੇ ਦਾ ਜੀਵਨ ਹੈ, ਸੁਪਨਾ ਉਹ ਜੀਵਨ ਹੈ, ਆਹ ਸੰਸਾਰੀ ਜੀਵਨ ਹੈ। ਜਿਹੜਾ ਜਾਗਣਾ ਉਹ ਸਤ ਜੀਵਨ। ਇਹ ਗੱਲ ਦਾ ਸੰਸਾਰ 'ਚ ਪ੍ਰਚਾਰ ਨਹੀਂ ਹੈ। ਆਹ ਗੱਲ ਕਹਿ ਰਹੀ ਹੈ Gurmat, ਸੁਪਨੇ ਜਿਉ ਸੰਸਾਰ, ਜਾਗ ਲੈ ਰੇ ਮਨਾ ਜਾਗ, ਕਿਉਂ ਗਾਫਲ ਸੋਇਆ। ਗਫਲਤ ਦੀ ਨੀਂਦ ਸੋਇਆ ਹੋਇਆ। ਸੁਪਨਾ ਜਿਹੜਾ ਲੈਣਾ ਹੈ ਗਫਲਤ ਦੀ ਨੀਂਦ ਹੈ। ਸੁਪਨੇ ਦੀ ਨੀਂਦ ਗਫਲਤ ਦੀ ਨੀਂਦ ਹੈ। ਜਿਹੜੀ ਉਹ ਦੂਈ ਨੀਂਦ ਹੈ ਨਾ, ਉਹ ਗਫਲਤ, ਉਹ ਤਾਂ ਪਤਾ ਹੀ ਨਹੀਂ ਇਹਨੂੰ। ਗਫਲਤ ਹੁੰਦਾ ਨੋਇੰਗਲੀ, ਕੁਝ ਗਿਆਨ ਹੈ ਫਿਰ ਵੀ ਸੁੱਤਾ ਹੋਇਆ, ਗਿਆਨ ਅਵਸਥਾ ਸੁੱਤਾ ਹੋਇਆ, ਲੇਜ਼ੀ ਬਣੇ ਸੁੱਤਾ ਹੋਇਆ, ਸੁਸਤੀ ਕਰਦਾ, ਕੰਮ ਅੱਜ ਦਾ ਕੱਲ ਤੇ ਟਾਲਿਆ ਹੋਇਆ, ਕਰ ਲਾਂਗੇ ਕੋਈ ਨਹੀਂ, ਕਰ ਲਾਂਗੇ ਕੋਈ ਨਹੀਂ, ਕਰ ਲਾਂਗੇ। ਇਹ ਜਿਹੜਾ ਨੀਂਦ ਹੈ ਇਹ ਗਫਲਤ ਦੀ ਨੀਂਦ ਹੈ। ਅੱਜ ਦੇ ਕੰਮ ਨੂੰ ਕੱਲ ਤੇ ਛੱਡੀ ਜਾਣਾ, ਪੈਂਡਿੰਗ ਰੱਖੀ ਜਾਣਾ ਕੰਮ ਨੂੰ, ਇਹ ਗਫਲਤ ਦੀ ਨੀਂਦ ਹੈ। ਹਾਂਜੀ।
Kabir ਜਿਸ ਮਰਨੇ ਤੇ ਜਗ ਡਰੇ, ਮੇਰੇ ਮਨ ਆਨੰਦ, ਮਰਨੇ ਹੀ ਤੇ ਪਾਈਏ ਪੂਰਨ ਪਰਮ ਆਨੰਦ।
ਕਬੀਰ ਜਿਸ ਮਰਨੇ ਤੇ ਜਗ ਡਰੇ, ਜਿਹੜੇ ਮਰਨੇ ਤੇ ਸੰਸਾਰ ਡਰਦਾ, ਮੇਰੇ ਮਨ ਉਸ ਮਰਨ ਦੇ ਵਿੱਚ ਆਨੰਦ ਹੈ, ਕਿਉਂਕਿ ਉਸ ਮਰਨ ਤੋਂ ਬਾਅਦ ਹੁਣ ਆਨੰਦ ਹੈ। ਹੁਣ ਮੈਂ ਉਹ ਮਰਨਾ ਸੋਚ ਕੇ ਆਨੰਦ ਮਹਿਸੂਸ ਕਰਦਾ, ਪਰ ਜਦ ਮਰ ਜੂੰਗਾ ਫਿਰ ਪਰਮਾਨੰਦ ਹੋਊਗਾ।
ਮਰਨੇ ਹੀ ਤੇ ਪੂਰਨ ਪਰਮਾਨੰਦ ਤਾਂ ਮਰੇ ਤੋਂ ਬਾਅਦ ਹੈ।
ਪਾਈਏ।
ਹੁਣ ਮੈਨੂੰ ਖਿਆਲ ਇਹ ਆਉਂਦਾ ਵੀ ਜੇ ਮੈਂ ਮਰ ਜਾਂ ਆਨੰਦ, ਮੈਂ ਆਨੰਦ ਮਹਿਸੂਸ ਕਰਦਾ, ਆਨੰਦ ਮਹਿਸੂਸ ਕਰ ਰਿਹਾ। ਸੋ ਮਰਨ ਤੋਂ ਬਾਅਦ ਪਰਮਾਨੰਦ ਦੀ ਅਵਸਥਾ ਦੀ ਪ੍ਰਾਪਤੀ ਮਰਨ ਤੋਂ ਬਾਅਦ, ਜਾਗਣ ਤੋਂ ਬਾਅਦ ਹੈ। ਮਰਨ ਦਾ ਮਤਲਬ ਜਾਗਣ ਤੋਂ ਬਾਅਦ ਹੈ। ਮਰਨ ਦਾ ਮਤਲਬ ਸੁਪਨੇ ਦਾ ਮਰਨਾ, ਮਰਨ ਦਾ ਮਤਲਬ ਸੁਪਨੇ ਦਾ ਖਤਮ ਹੋਣਾ ਮਰਨਾ, ਸੰਸਾਰੀ ਸੁਪਨੇ ਦਾ ਟੁੱਟ ਜਾਣਾ, ਖਤਮ ਹੋ ਜਾਣਾ, ਜਾਗ ਪੈਣਾ, ਇਹੀ ਮਰਨਾ।
कबीर मरता मरता जग मुआ, मर भी ना जानिया कोए, ऐसे मरने जो मरे वह ना मरना होए।
ਕਬੀਰ ਕਹਿੰਦਾ ਮਰਤਾ ਮਰਤਾ ਜਗ ਮੁਆ, ਮਰੀ ਜਾਂਦੇ ਨੇ ਲੋਕ,
ਮਰ ਵੀ ਨਾ ਜਾਣਿਆ ਕੋਏ,
ਮਰੀ ਜਾਂਦੇ ਨੇ ਲੋਕ। ਅਸਲ ਜਿਹੜੇ ਤੂੰ ਮਰਨੇ ਤੋਂ ਡਰਦਾ ਹੈ, ਉਹ ਮਰਨਾ ਹੁੰਦਾ ਹੀ ਨਹੀਂ। ਜਿਸ ਮਰਨੇ ਤੇ ਜਗ ਡਰੇ ਮੇਰੇ ਮਨ, ਉੱਥੋਂ ਚੱਲੀ ਹੋਈ ਆ ਗੱਲ ਮਰਨ ਦੀ।
ਜਿਸ ਮਰਨੇ ਤੇ ਜਗ ਡਰੇ,
ਜੱਗ ਕਿਉਂ ਡਰਦਾ? ਤਾਂ ਹੀ ਕਹਿੰਦਾ ਇਹ ਤਨ ਜਾਏਗਾ, ਇਹ ਤਨ ਜਾਊਗਾ ਹੀ ਜਾਊਗਾ, ਇਹ ਤਨ ਜਾਊਗਾ, ਮਰਨਾ ਨਹੀਂ ਗਿਆ ਉਹਨੂੰ।
ਮੇਰੇ ਮਨ ਆਨੰਦ। ਜਿਸ ਮਰਨੇ ਤੇ ਜਗ ਡਰੇ ਮੇਰੇ ਮਨ।
ਉਹ ਜਦ ਤੈਂ ਮਰਨਾ ਹੈ, ਕਫਨੇ ਲਾਹੁਣਾ ਹੈ, ਇਹ ਤਾਂ ਕਫਨ ਹੈ। ਕਫਨ ਪਾ ਕੇ ਲਿਆਇਆ, ਬੰਨ੍ਹ ਕੇ ਲਿਆਇਆ ਸਿਰ ਨੂੰ। ਅਸਲ 'ਚ ਜਦ ਇਹਨੇ ਜਨਮ ਲਿਆ ਨਾ, ਕਫਨ ਲੈ ਕੇ ਆਇਆ ਉੱਤੇ, ਤੂੰ ਮਰਨ ਲਿਖਾ ਕੇ ਨਹੀਂ ਆਇਆ। ਜੇ ਮਰਨ ਲਿਖਾਇਆ ਕਫਨ ਲੈ ਕੇ ਨਾ ਆਉਂਦਾ। ਜਿਹੜੇ ਜੰਗ ਜਾਂਦੇ ਤੇ ਕਫਨ ਬੰਨ੍ਹ ਕੇ ਜਾਂਦੇ ਤੇ ਸਿਰ ਨੂੰ, ਕਹਿੰਦੇ ਮੈਂ ਤਾਂ ਕਫਨ ਬੰਨ੍ਹ ਕੇ ਆਇਆ। ਇਹ ਤਾਂ ਕਫਨ ਬੰਨ੍ਹ ਕੇ ਆਇਆ, ਜਨਮ ਲਿਆ ਜਾਂਦੇ ਨੇ, ਇਹ ਕਫਨ ਦੇ ਕੇ ਭੇਜਿਆ ਇਹਨੂੰ। ਹੁਣ ਕਫਨ ਨਾਲ ਜਾਂਦਾ ਹੁੰਦਾ ਮੁਰਦੇ ਦੇ, ਕਫਨ ਤਾਂ ਉੱਥੇ ਹੀ ਜਲ ਜਾਂਦਾ ਸਰੀਰ ਨਾਲ। ਇਹ ਸਰੀਰ ਇਹ ਕਫਨ ਹੈ ਅਸਲ 'ਚ। ਅਸੀਂ ਤਾਂ ਕਫਨ ਤੇ ਕਫਨ ਇੱਕ ਹੋਰ ਚਾੜ੍ਹ ਦਿੰਦੇ ਹਾਂ। ਜਦ ਮਰਦਾ ਨਾ, ਉਹ ਮਰਦਾ ਸਰੀਰ ਇਹ ਕਫਨ ਹੁੰਦਾ, ਇਹ ਤੇ ਇੱਕ ਹੋਰ ਪਾ ਦਿੰਦੇ ਲੋਕ। ਕਿਉਂ ਮਰਿਆ ਤਾਂ ਉਹਨਾਂ ਨੂੰ ਐਂ ਲੱਗਦਾ ਨਾ ਵੀ ਉਹ ਆਦਮੀ ਮਰਿਆ ਜਿਹਦਾ ਨਾਮ ਹੈ, ਉਹ ਸਰੀਰ ਤਾਂ ਉਹਨੂੰ ਸਮਝਦੇ ਨੇ, ਕਫਨ ਹੋਰ ਕੋਲੋਂ ਪਾ ਦਿੰਦੇ ਨੇ। ਅਸਲ 'ਚ ਸਰੀਰ ਇਹ ਕਫਨ ਹੈ, ਕੱਪੜਾ ਜ਼ਿਆਦਾ ਹੈ, ਕੱਪੜਾ ਤਾਂ ਕਫਨ ਹੈ। ਮਰਤਾ ਮਰਤਾ ਜਗ ਮੁਆ, ਮਰ ਵੀ ਨਾ ਜਾਣਿਆ ਕੋਏ।
ਐਸੇ ਮਰਨੇ ਜੋ ਮਰੇ ਬਹੁਰ ਨਾ ਮਰਨਾ ਹੋਏ।
ਐਸੇ ਮਰਨੇ ਜੋ ਮਰੇ ਤਾਂ ਬਹੁਰ ਨਾ ਮਰਨਾ ਹੋਏ। ਜੇ ਐਸੇ ਮਰਨੇ ਮਰ ਜਵੇ ਜਿਵੇਂ ਮਰੀਦਾ ਹੁੰਦਾ ਤਾਂ ਦੁਬਾਰਾ ਕਫਨ ਦੀ ਲੋੜ ਨਹੀਂ, ਦੁਬਾਰਾ ਸਰੀਰ ਨਹੀਂ ਮਿਲਦਾ, ਬਹੁਰ ਨਾ ਮਰਨਾ ਹੋਏ। ਉਹ ਮਰਨਾ ਸੀ ਮਨ ਦੇ ਲੈਵਲ ਨੇ, ਮਨ ਦਾ ਸੁਭਾਅ ਮਾਰਨਾ ਸੀ, ਮਨ ਦੇ ਵਿੱਚੋਂ ਮੋਹ ਮਾਰਨਾ ਸੀ।
ਮਾਇਆ ਦਾ, ਇਹਦਾ ਭਰਮ ਮਾਰਨਾ ਸੀ। ਅਸਲ ਦੇ ਵਿੱਚ ਤਾਂ ਭਰਮ ਹੀ ਮਾਰਨਾ ਸੀ, ਭਰਮ ਦੂਰ ਕਰਨਾ ਤਾਂ ਜੰਮਣ ਮਰਨ ਦਾ ਤਾਂ ਇਹਨੂੰ ਭਰਮ ਹੀ ਸੀ। ਜੇ ਮਨ ਨੂੰ ਆਪਣੀਆਂ ਇੱਛਾਵਾਂ ਮਾਰ ਲਈਏ, ਇੱਛਾ ਦਾ ਬੰਦਾ ਹੀ ਸੰਸਾਰ 'ਚ ਜਨਮ ਲੈਂਦਾ ਹੈ, ਮਰਨਾ ਚਾਹੁੰਦਾ ਨਹੀਂ, ਸੰਸਾਰ ਛੱਡਣਾ ਚਾਹੁੰਦਾ ਨਹੀਂ, ਇਸ ਕਰਕੇ ਸੰਸਾਰ ਦੇ ਵਿੱਚ ਹੀ ਰਹਿ ਜਾਂਦਾ।
ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਗੱਜ ਕੇ ਜੈਕਾਰੇ ਗਜਾਵੇ, ਫਤਿਹ ਪਾਵੇ, ਬਾਬਾ ਫਤਿਹ ਸਿੰਘ ਸਾਹਿਬ ਜੀਆਂ ਨੂੰ ਭਾਵੇ।
ਜੈਕਾਰੇ ਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ, ਚੜ੍ਹਦੀ ਕਲਾ ਹੋ ਜਾਵੇ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸਤਿ ਅਕਾਲ। ਦੇਗ ਤੇਗ ਫਤਿਹ ਦੇ ਪੰਥ ਖਾਲਸੇ ਜੀ ਕੀ ਹਰ ਮੈਦਾਨ ਹਰ ਦੀਵਾਨ ਫਤਿਹ।
ਵਾਹਿਗੁਰੂ ਜੀ ਕਾ Khalsa, ਵਾਹਿਗੁਰੂ।
ਆਓ ਵਾਹਿਗੁਰੂ ਜੀ ਕੀ ਫਤਿਹ।
ਉਹ ਫੇਰ ਕਹਿੰਦਾ ਵੀ ਚੱਲ ਇੱਥੇ ਮੌਜ ਕਰ, ਕਹਿੰਦਾ ਮੈਂ ਤਾਂ ਬਾਹਰ ਜਾਣਾ ਚਾਹੁੰਦਾ ਨਹੀਂ। ਜਾਵੇ ਕਿੱਥੇ? ਜਾਣ ਦਾ ਤਾਂ ਗਿਆ ਨਹੀਂ। ਜੇ ਹੁਣ ਕੋਈ ਆਦਮੀ ਇੱਥੇ ਆ ਜਾਵੇ ਬਾਹਰਲੇ ਦੇਸ਼ ਦਾ, ਉਹ ਆ ਕੇ ਸਟੇਸ਼ਨ ਤੇ ਉਤਰੇ, ਕੋਈ ਪੁਲਿਸ ਵਾਲਾ ਪੁੱਛ ਲਵੇ ਕਿੱਥੇ ਜਾਣਾ ਵੀ, ਤਾਂ ਕੀ ਦੱਸੂਗਾ? ਕੀ ਦੱਸੂ ਕਿੱਥੇ ਜਾਣਾ, ਕਿਹਦੇ ਘਰ ਜਾਣਾ? ਤੂੰ ਇੱਥੇ ਉਤਰਿਆ ਤਾਂ ਜਾਣਾ ਕਿੱਥੇ ਹੈ? ਕੀ ਦੱਸੂਗਾ ਕਿੱਥੇ ਜਾਣਾ? ਉਹ ਕਹਿੰਦਾ ਚੱਲ ਮੁੜ ਜਾ ਪਿੱਛੇ ਫਿਰ, ਜਿੱਥੋਂ ਆਏ ਪਿੱਛੇ ਮੁੜ। ਜੇ ਉਹ ਆਪਣਾ ਘਰ ਟਿਕਾਣਾ ਪਤਾ ਠੀਕ ਦੱਸ ਦੂ, ਇਨਕੁਆਰੀ ਠੀਕ ਹੋਊ, ਫਿਰ ਚਲਾ ਜਾਊਗਾ। ਜਾਣਾ ਕਿੱਥੇ ਹੈ ਤਾਂ ਉਹ ਦੱਸ, ਆਪਣਾ ਘਰ ਦਾ ਐਡਰੈਸ ਦੱਸ। ਜਿਹਨੂੰ ਘਰ ਦਾ ਐਡਰੈਸ ਦਾ ਨਹੀਂ ਪਤਾ, ਉਹਨੂੰ ਗਾਹਾਂ ਕਿਵੇਂ ਕਰ ਦੇਣਗੇ? ਏਅਰਪੋਰਟ ਤੋਂ ਵਾਪਸ ਮੋੜ ਦੇਣਗੇ। ਦੱਸ ਕਿੱਥੇ ਜਾਣਾ? ਜਿਹੜਾ ਦੱਸੂਗਾ ਅਗਲੇ ਪੁੱਛ ਲੈਣਗੇ ਵੀ ਤੁਹਾਡਾ ਬੰਦਾ ਹੈ। ਪਹਿਲਾਂ ਤਾਂ ਉਹਨੂੰ ਇਹੀ ਨਹੀਂ ਪਤਾ ਹੋਊਗਾ ਵੀ ਕਿਹੜੇ ਕਿਹੜੇ ਇੱਥੇ ਸ਼ਹਿਰ ਨੇ, ਕਿਹੜੇ ਕਿਹੜੇ ਮੁਹੱਲੇ ਨੇ, ਕਿਹੜੇ ਕਿਹੜੇ ਕੀ ਹੈ, ਕਿਵੇਂ ਬਿਆਨ ਦੇ ਦੂਜਾ। ਉਹਨੂੰ ਗਿਆਨ ਨਹੀਂ। ਸੱਚਖੰਡ ਬਾਰੇ ਗਿਆਨ ਇੱਥੇ ਤਾਂ ਹੀ ਮਿਲਦਾ ਹੈ, ਉੱਥੇ ਬਿਆਨ ਹੋਣੇ ਨੇ ਗਾਹਾਂ, ਨਹੀਂ ਜਾਣ ਦੇਣਾ ਕਿਸੇ ਨੇ। ਜਾਊਗਾ ਕਿੱਥੇ? ਕਿੱਥੇ ਜਾਊ? ਸਾਰੀ ਪੜ੍ਹਾਈ ਹੋਰ ਕੀ ਹੈ? ਪੜ੍ਹਾਈ ਹੋਰ ਕੀ ਹੈ? ਇਹੀ ਪੜ੍ਹਾਈ ਹੈ ਤੇ ਵਕਾਲਤ ਹੈ, ਇੱਥੇ ਪੜ੍ਹਨੀ ਹੈ। ਜਿਹਨੂੰ ਗਿਆਨ ਹੈ ਸਭ ਕੁਝ ਹੈ, ਗਿਆਨ ਨਹੀਂ ਹੈ ਇੱਥੇ ਡਿਪੋਰਟ ਹੈ, ਫਿਰ ਡਿਪੋਰਟ ਵਾਪਸ ਚੱਲ ਬਈ। ਬਾਪ ਦਾ ਨਾਮ ਕੀ ਹੈ ਦੱਸ ਦੂਗਾ, ਇੱਥੇ ਦਾ ਹੀ ਦੱਸੂ ਐਡਰੈਸ।
ਜੇ ਹੁਣ ਰਿਸ਼ਤੇਦਾਰ ਪੁੱਛਣ ਲੱਗੇ ਇੱਥੇ ਦੇ ਦੱਸੂ ਸਾਰੇ, ਉਹਨੂੰ ਕੀ ਪਤਾ ਵੀ ਕੌਣ ਹੈ। ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਉਹਨੂੰ ਕੀ ਪਤਾ ਕੀ ਹੁੰਦਾ। ਉਹ ਤਾਂ ਘਰ ਵੀ ਇੱਥੇ ਦਾ ਹੀ ਦੱਸੂ। ਉਹਦੀ ਬੋਲੀ ਹੋਰ ਹੈ, ਉੱਥੇ ਦੀ ਬੋਲੀ ਹੋਰ ਹੈ। ਉੱਥੇ ਦੀ ਬੋਲੀ ਉਹ ਨਹੀਂ ਜਾਣਦਾ, ਨਾ ਉੱਥੇ ਦੇ ਰਿਸ਼ਤੇ ਜਾਣਦਾ। ਹਾਂਜੀ।
ਕਬੀਰ ਮਰਦਾ ਮਰਦਾ ਜਗ ਮੁਆ, ਮਰ ਵੀ ਨਾ ਜਾਣਿਆ ਕੋਏ, ਐਸੇ ਮਰਨੇ ਜੋ ਮਰੇ ਬਹੁਰ ਨਾ ਮਰਨਾ ਹੋਏ।
ਹਾਂ, ਐਸੇ ਮਰਨਾ ਜੋ ਮਰੇ, ਐਸਾ ਮਰਨਾ ਜੋ ਮਰੇ, ਐਸਾ ਮਰਨਾ, ਫਿਰ ਵੀ ਨਹੀਂ ਖੋਲਿਆ ਕੈਸਾ ਮਰਨਾ। ਐਸਾ ਮਰਨਾ ਜੋ ਮਰੇ, ਐਸਾ ਕੈਸਾ ਜੈਸਾ ਮੈਂ ਮਰਿਆ। ਕਬੀਰ ਕਹਿੰਦਾ ਜਿਵੇਂ ਮੈਂ ਮਰਿਆ, ਜਿਵੇਂ ਕਬੀਰ ਮਰਿਆ ਉਹ ਮਰਨਾ। ਸਾਹਮਣੇ ਤਾਂ ਬੈਠਾ ਗੱਲਾਂ ਕਰਦਾ,
ਨਾਲੇ ਮਰਿਆ ਹੋਇਆ।
ਸਾਹਮਣੇ ਬੈਠਾ ਗੱਲਾਂ ਕਰਦਾ। ਐਸਾ ਮਰਨਾ ਜਿਵੇਂ ਮੈਂ ਮਰਿਆ ਹਾਂ।
ਮੇਰੇ ਬਣਾ ਲਾਉਂਦਾ।
ਕਬੀਰ ਕਹਿੰਦਾ ਜਿਸ ਦਿਨ ਹਉ ਮੁਆ ਪਾਛੇ ਪਿਆ ਆਨੰਦ, ਅੱਗੇ ਆਊਗਾ।
ਆਨੰਦ
ਅੱਗੇ ਕਹਿੰਦਾ ਜਿਸ ਦਿਨ ਹਉ ਮੁਆ, ਜਦ ਦਿਨ ਹਉ ਮੁਆ ਪਾਛੇ ਪਿਆ ਆਨੰਦ।
ਮਰਨੇ ਹੀ ਤੇ ਪਾਈਏ ਤਾਂ ਪੂਰਨ ਬ੍ਰਹਮ ਆਨੰਦ।
ਮੈਂ ਮਿਲਿਓ ਗੁਰ ਆਪਣਾ ਸੰਗੀ ਭਜਨ ਗੋਬਿੰਦ, ਪਿੱਛੇ ਕਹਿ ਕੇ ਨਹੀਂ ਆਇਆ।
ਅੱਗੇ ਅੱਗੇ।
ਕਬੀਰ ਮੋਹਿ ਮਰਨੇ ਕਾ ਚਾਉ ਹੈ, ਮਰੂੰ ਤਾਂ ਹਰ ਕੇ ਦਵਾਰ, ਮਤ ਹਰ ਪੁੱਛੇ ਕੌਣ ਹੈ, ਪਰਾ ਹਮਾਰੇ ਬਾਰ।
ਦੂਈ ਵਾਰ ਫਿਰ ਆ ਗਿਆ, ਕਿਉਂਕਿ ਤਾਂ ਕਹਿੰਦਾ ਮੋਹਿ ਮਰਨੇ ਕਾ ਚਾਅ ਹੈ, ਮੈਂ ਕਿੱਦਣ ਮਰਾਂ, ਮੈਨੂੰ ਬੜਾ ਚਾਅ ਹੈ, ਛੇਤੀ ਮਰਾਂ। ਮਰਨ ਮਨ ਮਾਨਿਆ ਅਬ ਕੈਸੇ ਮਰੂੰ, ਮਰਨ ਮਨ ਮਾਨਿਆ ਮੋਹਿ ਮਰਨੇ ਕਾ ਚਾਅ ਹੈ,
ਮਰੂੰ ਤਾਂ ਹਰ ਕੇ ਦਵਾਰ,
ਪਰ ਮਰਨਾ ਕਿੱਥੇ ਜਾ ਕੇ, ਹਰ ਕੇ ਦੁਆਰ ਮਰਨਾ। ਮਤ ਹਰ ਪੁੱਛੇ ਕੌਣ ਹੈ, ਹਰੀ ਨੂੰ ਨਹੀਂ ਪੁੱਛਣਾ ਚਾਹੀਦਾ ਕੌਣ ਪਿਆ, ਜਾਂ ਮੇਰਾ ਜਾਤ ਨਾ ਨਾਂ ਕੁਝ ਹੈ ਹੀ ਨਹੀਂ।
ਪਰਾ ਹਮਾਰੇ ਬਾਰ।
ਹਰੀ ਨੂੰ ਇਹ ਸਵਾਲ ਨਹੀਂ ਕਰਨਾ ਚਾਹੀਦਾ ਵੀ ਕੌਣ ਪਿਆ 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 ਕੋਈ ਪਿਆ ਹੋਊਗਾ, ਕੋਈ ਪਿਆ ਹੋਊਗਾ ਨਥਾਵਾਂ, ਜਿਹਨੂੰ ਕਿਤੇ ਥਾਂ ਨਹੀਂ ਮਿਲਿਆ, ਇੱਥੇ ਮਿਲ ਗਿਆ ਥਾਂ। ਇਹ ਨਥਾਵਾਂ ਪਿਆ ਕੋਈ ਨਹੀਂ ਮਿਲਿਆ ਕਿਤੇ ਥਾਂ, ਤਾਂ ਇੱਥੇ ਆ ਕੇ ਮਰਿਆ। ਮਰਦਾ ਰਿਹਾ ਹੋਰ ਕਿਤੇ, ਮਰ ਨਹੀਂ ਦਿੱਤਾ ਲੋਕਾਂ ਨੇ, ਫਿਰ ਜਨਮ ਦੇਈ ਜਾਂਦੇ ਸੀ। ਕਹਿੰਦੇ ਗਲਤ ਜਗ੍ਹਾ ਮਰ ਗਿਆ, ਚੱਲ ਉੱਠ ਭੱਜ ਇੱਥੋਂ। ਉਹ ਹੁਣ ਨਾ ਮੈਨੂੰ ਪੁੱਛੇ, ਜਮਰਾਜ ਤਾਂ ਪੁੱਛਦਾ ਰਿਹਾ ਵੀ ਕੌਣ ਮਰਿਆ, ਕਿਉਂ ਮਰਿਆ ਇੱਥੇ, ਜਿੱਥੇ ਮਰਨਾ ਸੀ ਉੱਥੇ ਮਰੇ, ਹਰ ਕੇ ਦੁਆਰੇ ਮਰਨਾ ਚਾਹੀਦਾ ਸੀ ਜਾ ਕੇ, ਫਿਰ ਨਹੀਂ ਕੋਈ ਪੁੱਛਦਾ। ਹਾਂਜੀ,
Kabir ਵੈਦ ਮੂਆ, ਰੋਗੀ ਮੂਆ, ਮੂਆ ਸਭ ਸੰਸਾਰ, ਏਕ ਕਬੀਰਾ ਨਾ ਮੂਆ, ਜੇ ਨਾਹੀ ਰੋਵਣਹਾਰ।
ਹੁਣ ਜਿਹੜੀ Gurbani ਪੜ੍ਹ ਕੇ ਆਇਆ Kabir ਮਗਹਰ ਤੇ, ਤੇ ਲਿਖ ਵੀ ਰਿਹਾ। ਇੱਕ ਪਾਸੇ ਉਹ ਜਿਹੜੇ ਵੈਦ ਨੇ ਮਾਲਾ ਦੇਣ ਵਾਲੇ, ਉਹ ਵੈਦ ਬਣੇ ਹੋਏ ਨੇ, ਉਹ ਹਉਮੈ ਦਾ ਰੋਗ ਠੀਕ ਕਰਨ ਵਾਲੇ ਬਣੇ ਹੋਏ ਨੇ, ਉਹ ਵੀ ਹਉਮੈ ਨੂੰ ਤਾਂ ਰੋਗ ਹੀ ਮੰਨਦੇ ਨੇ। ਉਹ ਕਹਿੰਦੇ ਵੈਦ ਜਿਹੜਾ ਉਹ ਤਾਂ ਮਰਦਾ, ਖੁਦ ਵੀ ਮਰਦਾ, ਜੇ ਹਉਮੈ ਰੋਗ ਚਲਾ ਜਾਵੇ ਫਿਰ ਆਦਮੀ ਮਰਦਾ ਨਹੀਂ, ਮੁਕਤੀ ਮਿਲ ਜਾਂਦੀ ਹੈ। ਉੱਥੇ ਮੁਕਤੀ ਦਵਾਉਣ ਵਾਲੇ ਹੀ ਮਰੀ ਜਾਂਦੇ ਨੇ। ਵੈਦ ਬਚਾਉਣ ਵਾਲਾ ਜਿਹੜਾ ਕਹਿੰਦਾ ਮੈਂ ਮਰਨੇ ਨਹੀਂ ਦੇਣਾ, ਉਹ ਖੁਦੇ ਮਰੀ ਜਾਂਦਾ, ਪ੍ਰਚਾਰ ਤੇ ਮਰੀ ਜਾਂਦਾ ਹੈ। ਜਿਨ੍ਹਾਂ ਨੇ ਮੱਤਾਂ ਬਣਾਈਆਂ ਨੇ ਆਪਣੇ ਨਾਂ ਤੇ, ਬੁੱਧ ਮਹਾਤਮਾ ਹੋਇਆ, ਜੋ ਵੀ ਕੁਝ ਹੋਇਆ, ਉਹਦੀਆਂ ਵੀ ਅੱਜ ਬਰਸੀਆਂ ਨੇ, ਇੰਨੇ ਵਰਸ ਹੋ ਗਏ। ਇਹਦਾ ਮਤਲਬ ਮਰੇ ਹੋਏ ਮੰਨਦੇ ਨੇ ਉਹਨਾਂ ਨੂੰ, ਜਿਉਂਦਾ ਤਾਂ ਕੋਈ ਵੀ ਨਹੀਂ ਮੰਨਦਾ ਕਿਸੇ ਨੂੰ। ਵੈਦ ਮੂਆ, ਉਹ ਵੈਦ ਸੀ, ਰੋਗੀ ਤਾਂ ਮਰਨਾ ਹੀ ਸੀ, ਰੋਗੀ ਤਾਂ ਮਰਨਾ ਹੀ ਸੀ, ਰੋਗੀ ਤਾਂ ਮਰਦਾ ਹੀ ਹੁੰਦਾ।
ਮੂਆ ਸਭ ਸੰਸਾਰ, ਇਲਾਜ ਕਰਨ ਵਾਲੇ,
ਇੱਥੇ ਵੈਦ ਵੀ ਮਰ ਗਏ, ਦੂਜਿਆਂ ਦੇ ਰੋਗ ਜਿਹੜੇ ਦੂਰ ਕਰਨ ਵਾਲੇ, ਇਲਾਜ ਕਰਨ ਵਾਲੇ। ਤੇ ਵੈਦ ਜਾਂ ਮਰਦਾ ਤੇ ਰੋਗੀ ਤਾਂ ਮਰਨਾ ਹੀ ਮਰਨੇ ਨੇ। ਇਸ ਕਰਕੇ ਮੂਆ ਸਭ
ਸੰਸਾਰ।
ਗੱਜ ਕੇ ਜੈਕਾਰੇ ਗਜਾਵੇ, ਫਤਿਹ ਪਾਵੇ, Guru Nanak ਸਾਹਿਬ ਜੀਆਂ ਨੂੰ ਭਾਵੇ।
ਅਰੇ ਜਾਵੇ ਸ੍ਰੀ Guru Gobind Singh ਜੀ ਦੇ ਚਰਨਾਂ ਨੂੰ ਭਾਵੇ, ਨਿਹਾਲ ਹੋ ਜਾਵੇ।
ਗੱਜ ਕੇ ਜੈਕਾਰੇ ਗਜਾਵੇ, ਅਕਾਲ ਪੁਰਖ ਨੂੰ ਭਾਵੇ। ਗੱਜ ਕੇ ਜੈਕਾਰੇ ਗਜਾਵੇ, ਮਹਾਕਾਲ ਬਾਬਾ ਫਤਿਹ ਸਿੰਘ ਜੀਆਂ ਨੂੰ ਭਾਵੇ। ਗੱਜ ਕੇ ਜੈਕਾਰੇ ਗਜਾਵੇ, ਅਕਾਲ ਪੁਰਖ ਦੀਆਂ ਲਾਡਲੀਆਂ ਫੌਜਾਂ ਨੂੰ ਭਾਵੇ।
ਸੰਸਾਰ ਨੇ ਮਰਨਾ ਤਾਂ ਸੰਸਾਰ 'ਚ ਕੋਈ ਵੈਦ ਨਹੀਂ ਹੈ, ਵੈਦ ਬਚਿਆ ਹੀ ਨਹੀਂ ਜਦ ਕੋਈ, ਤੇ ਸੰਸਾਰ ਕਿਵੇਂ ਬਚੂਗਾ?
ਨਿਹਾਲ ਹੋ ਜਾਵੇ, ਪੂਰਾ ਪੰਥ ਇੱਕ ਹੋ ਜਾਵੇ। ਗੱਜ ਕੇ ਜੈਕਾਰੇ ਗਜਾਵੇ, ਫਤਿਹ ਪਾਵੇ, ਬੰਦੀ ਛੋੜ ਪਾਤਸ਼ਾਹ Guru ਹਰਗੋਬਿੰਦ ਸਾਹਿਬ ਜੀਆਂ ਨੂੰ ਭਾਵੇ।
ਗੁਰੂ ਪੰਥ Khalsa ਨੂੰ ਭਾਵੇ। ਦੇਗ ਤੇਗ ਫਤਿਹ, Guru Khalsa ਜੀ ਦਿਨੋਂ ਦਿਨ ਚੜ੍ਹਦੀ ਕਲਾ ਰੱਖੋ ਜੀ ਮਹਾਰਾਜ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ।
ਮੁਆ ਸਭ ਸੰਸਾਰ।
ਏਕ ਕਬੀਰਾ ਨਾਮ ਮੁਆ, ਜੇ ਨਾਹੀ ਰੋਵਣਹਾਰ।
ਇਹ ਕਬੀਰਾ ਨਾਮ ਮੁਆ, ਜਿਹੜਾ ਅੰਦਰ ਹੈ ਨਾ, ਸਤਿਗੁਰ ਜਾਗਦਾ ਹੈ ਤੇ ਉਹ ਨਹੀਂ ਮਰਦਾ। ਆਤਮਾ ਨਹੀਂ ਮਰਦੀ। ਵੈਦ ਬਾਹਰਲੇ ਸਰੀਰ ਦਾ ਇਲਾਜ ਕਰਦਾ, ਆਤਮਾ ਦਾ ਇਲਾਜ ਨਹੀਂ ਕਰਦਾ। ਆਤਮਾ ਦਾ ਇਲਾਜ ਨਹੀਂ ਕੋਈ ਧਰਮ ਕਰਦਾ। ਜਿਹੜਾ ਆਤਮਾ ਦਾ ਇਲਾਜ ਨਹੀਂ ਕਰਦਾ, ਉਹ ਵੈਦ ਹੈ। ਜਿਹੜਾ ਆਤਮਾ ਦਾ ਇਲਾਜ ਕਰਦਾ, ਉਹ ਸਤਿਗੁਰ ਹੈ। ਆਤਮਾ ਦਾ ਵੈਦ ਸਤਿਗੁਰ ਹੈ, ਸਰੀਰ ਦੇ ਜਿਹੜਾ ਹੈਗਾ ਇਲਾਜ ਕਰਨ ਵਾਲਾ ਉਹ ਵੈਦ ਹੈ।
ਤੇ ਕੰਨਾ ਲੱਗ ਗਿਆ ਕਬੀਰੇ ਨੂੰ। ਇਹ ਕਬੀਰਾ ਨਾਮ ਹੁਆ।
ਹੈਂ?
ਕੰਨਾ ਲੱਗ ਗਿਆ ਇੱਥੇ, ਇੱਕ ਕਬੀਰਾ ਨਾਮ ਹੁਆ।
ਕਬੀਰਾ ਕਾਹਤੇ ਮਰੂਗਾ?
ਨਹੀਂ, ਕੰਨਾ ਦਾ ਅਰਥ ਲੱਗ ਗਿਆ।
ਹਾਂ, ਕਬੀਰਾ ਨਹੀਂ ਮਰਿਆ। ਜਿਸ ਨਾਲ ਹੀ ਰੋਵਣਹਾਰ, ਉਹਨੇ ਰਿਸ਼ਤਾ ਨਹੀਂ ਰੱਖਿਆ ਵੈਦ ਨਾਲ, ਰੋਗੀ ਨਾਲ, ਕਿਸੇ ਨਾਲ। ਉਹ ਅੱਡ ਹੋ ਗਿਆ ਸੰਸਾਰ ਤੋਂ, ਸੰਸਾਰ ਤਿਆਗਿਆ। ਮੁਆ ਸਭ ਸੰਸਾਰ, ਜਿਹੜਾ ਸੰਸਾਰ ਤੋਂ ਅੱਡ ਹੋਇਆ ਬਚਿਆ ਉਹ ਹੈ। ਉਹ ਵੈਦ ਨੂੰ ਵੈਦ ਨਹੀਂ ਮੰਨਦਾ, ਉਹ ਬੇੜੇ ਤੋਂ ਹੀ ਉਤਰਿਆ ਹੋਇਆ ਫਰਕ। ਬੇੜਾ ਜੋ ਛੱਡਤਾ ਉਹਨੇ,
ਪਾਉ ਵਾਲਾ ਬੇੜਾ ਛੱਡਤਾ।
ਬੇੜਾ ਮਰਨ ਵਾਲਾ ਬੇੜਾ ਹੀ ਛੱਡਤਾ। ਉਹ ਵੈਦ ਦੀ ਸਮਝ ਗਿਆ ਵੀ ਉਲਟੀ ਦਵਾਈ ਦੇ ਰਿਹਾ। ਇਹ ਕਬੀਰਾ ਨਾਮ ਉਹ ਆਤਮਾ ਨਹੀਂ ਮਰਦੀ ਹੁੰਦੀ।
ਜੇ ਨਾਹੀ ਰੋਵਣਹਾਰ।
ਜੇ ਨਾ ਹੀ ਰੋਵਣਹਾਰ, ਮਨ ਵੀ ਨਹੀਂ ਮਰਦਾ। ਮਨ ਕਿਹੜਾ ਮਰਦਾ? ਇਹ ਮਨ ਮਰੇ ਨਾ,
ਨਾ ਮੰਨੇ ਜਾਓ।
ਨਾ ਮਰਨੇ ਯੋਗ। ਹਾਂਜੀ, ਇਹ ਕਬੀਰਾ ਨਾਮ ਹੁਆ।
ਕਬੀਰ ਰਾਮ ਨਾ ਜੇ ਨਾਹੀ ਰੋਵਣਹਾਰ।
ਰੋਵਣਹਾਰ ਕੌਣ ਹੁੰਦਾ? ਛੱਡ ਕੇ ਤਾਂ ਪਾਸੇ ਹੋ ਗਿਆ ਸਾਰਿਆਂ ਨੂੰ। ਰੋਂਦਾ ਕੌਣ ਇਹਨੂੰ? ਇਹਨੂੰ ਕੌਣ ਰੋਂਦਾ ਕਬੀਰ ਨੂੰ? ਸਾਰੀ ਦੁਨੀਆ ਦੇ ਖਿਲਾਫ ਝੰਡਾ ਗੱਡੀ ਖੜਾ। ਉਹ ਤਾਂ ਸਮਾਂ ਖੁਸ਼ੀ ਮਨਾਉਂਦੇ ਵੀ ਦਫਾ ਹੋ ਗਿਆ ਸਮਾਂ, ਸਿਆਪਾ ਸਾਡੇ ਗਲੋਂ ਲਿਹਾ।
ਉਤਰ ਗਿਆ।
ਉਹਨਾਂ ਦਾ ਵਿਪਤਾ ਖੜੀ ਕਰੀ ਇਹਦੀ, ਇਹਨੂੰ ਕੌਣ ਰੋਂਦਾ? ਕਹਿੰਦਾ ਤਾਂ ਨਹੀਂ ਮਰਦਾ, ਇਹਨੂੰ ਕੋਈ ਰੋਣ ਵਾਲਾ ਨਹੀਂ ਹੈ। ਜਦੋਂ ਕੋਈ ਰੋਣ ਵਾਲੇ ਹੋਣਗੇ ਉਦੋਂ ਮਰ ਜਾਊਗਾ। ਗੱਲ ਆ ਕਹਿ ਰਿਹਾ, ਐ ਨਹੀਂ ਕਹਿੰਦਾ ਇਹਨੇ ਮਰਨਾ ਹੀ ਨਹੀਂ। ਉਹ ਇੰਤਜ਼ਾਰ ਚਾਹੇ ਵੀ ਰੋਣ ਵਾਲੇ ਹੋਣਗੇ ਤਾਂ ਮਰ ਜਾਊਗਾ।
ਇਹਦਾ ਆਪਣਾ ਕੋਈ ਹੋਊ ਤਾਂ ਇਹ ਹੋਊ।
ਹਾਂ,
ਆਪਣਾ ਹੈ ਹੀ ਨਹੀਂ, ਨਾ ਛਾਨਾ ਜਪੜੀ ਨਾ ਮੁਝਾ।
ਆਪਣੇ ਦਾ ਹੈਗੇ ਦਰਗਾਹ ਜੈਕਾਰ, ਹਾਏ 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 ਸਭ ਜੱਗ ਹੈ, ਜੈ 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 ਸੁਰ ਲੋਕ।
ਜੈ ਜੈ ਜੈ।
ਉਹ ਰੋਂਦੇ ਨੇ, ਉਹਦਾ ਜੈ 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 ਸੁਰ ਲੋਕ ਕਰਦੇ ਨੇ। ਹਾਏ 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 ਸਭ ਜੱਗ ਪਿਓ, ਜੈ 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 ਸੁਰ ਲੋਕ। ਉਹ ਰੋਂਦੇ ਨੇ। ਬਸ ਗੱਲਾਂ ਇਹੋ ਜਿਹੀਆਂ ਨੇ, ਇਹ ਬੁਝਾਰਤਾਂ ਹੀ ਨੇ।
ਬੜੇ ਤਰਲੇ ਕੀਤੇ ਨੇ ਉਹਨੇ ਸਾਫ ਸੋਨੇ, ਇਹਨੂੰ ਐ ਮਿਲਾ ਕੇ ਪੜ੍ਹੋ ਜੀ, ਇਹ ਅਰਥ ਨੂੰ ਇਹ ਸ਼ਲੋਕਾਂ ਨੂੰ ਇਕੱਠੇ ਕਰਕੇ ਪੜ੍ਹੋ, ਭਲਾ ਤੂੰ ਕਰ ਲੇਗਾ। ਉਹ ਸਕੂਲ ਨਹੀਂ ਦੇਖਿਆ ਤਾਂ ਉਹ ਦੇਸ਼ ਨਹੀਂ ਦੇਖਿਆ ਜਿੱਥੇ ਅਰਥ ਪਏ ਨੇ। ਮੈਂ ਕਿਹਾ ਬਾਜ਼ਾਰ ਹੀ ਨਹੀਂ ਇਹਨਾਂ ਨੂੰ ਖੁੱਲਿਆ, ਇਹ ਬਾਜ਼ਾਰ ਹੋਰ ਹੈ ਜਿੱਥੇ ਅਰਥ ਨੇ, ਇਹ ਬਾਜ਼ਾਰ ਨਿਰਾਕਾਰੀ ਦੇਸ਼। ਇਹ ਫਿਰਦੇ ਨੇ ਪੰਡਤ ਦੇ ਚੇਲੇ, ਪੰਡਤ ਦੇ ਮਗਰ ਲੱਗੇ। ਇਹ ਉਹ ਜੱਟ ਦੇ ਬੇੜੇ 'ਚ ਬੈਠੇ ਨੇ, ਅਰਥ ਭਾਲਦੇ ਨੇ ਉੱਥੇ ਬੈਠੇ।
ਫਤਿਹ ਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ, ਫਤਿਹ ਸਿੰਘ ਅਕਾਲੀ ਜੀ ਦੇ ਮਨ ਨੂੰ ਭਾਵੇ। ਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ।
ਜਾਵੇ, ਨਿਹਾਲ ਹੋ ਜਾਵੇ, Guru Gobind Singh ਸਾਹਿਬ, ਮਾਤਾ ਸਾਹਿਬ ਦੇ ਜਗ੍ਹਾ ਨੂੰ ਪਾਵੇ, ਫਤਿਹ ਪਾਵੇ।